ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਸਮੂਹ ਸਾਧ ਸੰਗਤ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਸ਼ਹੀਦੀ ਦੇਗ ਦੀਆਂ ਪੰਜ ਅਰਦਾਸਾਂ ਕਰਾਉਣ ਨਾਲ ਇੱਕ ਭੈਣ ਦੇ ਘਰੇ 10 ਸਾਲਾਂ ਬਾਅਦ ਪੁੱਤਰ ਨੇ ਜਨਮ ਲਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਉਹ ਵਾਹਿਗੁਰੂ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਦੇ ਅੰਗ ਸੰਗ ਸਹਾਈ ਰਹਿੰਦੇ ਹਨ। ਉਹ ਆਪਣੇ ਬੱਚਿਆਂ ਤੇ ਹਮੇਸ਼ਾ ਮਿਹਰ ਭਰਿਆ ਸਿਰ ਤੇ ਹੱਥ ਰੱਖਦੇ ਹਨ, ਤੱਤੀ ਵਾ ਨਹੀਂ ਲੱਗਣ ਦਿੰਦੇ। ਸਾਧ ਸੰਗਤ, ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦਾ ਲੜ ਫੜ ਲੈਂਦੇ ਆ ਨਾ, ਤਾਂ ਉਹ ਆਪਣਾ ਬੇੜਾ ਆਪੇ ਪਾਰ ਲਾ ਦਿੰਦੇ ਨੇ ਤੇ ਆਪਾਂ ਨੂੰ ਪਤਾ ਵੀ ਨਹੀਂ ਚੱਲਦਾ। ਬਸ ਇੱਕ ਵਾਰ ਉਹਨਾਂ ਦੇ ਲੜ ਲੱਗ ਗਏ ਤਾਂ ਉਹਨਾਂ ਦਾ ਲੜ ਛੱਡਿਆ ਜੇ ਨਾ, ਤੁਹਾਨੂੰ ਤਾਰ ਦੇਣਗੇ। ਇਹ ਸ਼ਹੀਦ ਸਿੰਘ ਫੌਜਾਂ ਜਦੋਂ ਮੌਜ 'ਚ ਆ ਜਾਂਦੀਆਂ ਨੇ ਤਾਂ ਉਹ ਆਪਣੀ ਇੰਨੀ ਕਿਰਪਾ ਕਰ ਦਿੰਦੀਆਂ ਨੇ ਕਿ ਆਪਾਂ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ, ਆਪਾਂ ਨੂੰ ਉਹ ਵੀ ਮਿਲ ਜਾਂਦਾ ਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਭੈਣ ਜੀ ਨੇ ਸਾਨੂੰ ਆਪਣੀ ਹੱਡ ਬੀਤੀ ਦੱਸਣੀ ਕੀਤੀ, ਜੋ ਕਿ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਹ ਭੈਣ ਜੀ ਨੇ ਦੱਸਿਆ ਕਿ ਸਾਡੇ ਵਿਆਹ ਨੂੰ 10-12 ਸਾਲ ਬੀਤ ਚੁੱਕੇ ਸਨ ਤੇ ਸਾਡੇ ਕੋਲ ਹਜੇ ਕੋਈ ਵੀ ਬੱਚਾ ਨਹੀਂ ਸੀ। ਉਹ ਕਹਿੰਦੇ ਕਿ ਸਾਡੇ ਵਿਆਹ ਤੋਂ ਬਾਅਦ ਵਿੱਚ ਪਹਿਲਾਂ ਤਾਂ 5-6 ਸਾਲ ਅਸੀਂ ਕਾਫੀ ਦਵਾਈ ਲਈ, ਬੜੇ ਡਾਕਟਰਾਂ ਕੋਲ ਗਏ, ਦੇਸੀ ਇਲਾਜ ਵੀ ਕਰਾਏ, ਅੰਗਰੇਜ਼ੀ ਦਵਾਈਆਂ ਵੀ ਖਾਧੀਆਂ, ਪਰ ਸਾਨੂੰ ਕਿਸੇ ਪਾਸਿਓਂ ਕੋਈ ਵੀ ਉਮੀਦ ਨਾ ਮਿਲੀ। ਤੇ 6-7 ਸਾਲਾਂ ਬਾਅਦ ਜਦੋਂ ਸਾਨੂੰ ਕੋਈ ਵੀ ਰਸਤਾ ਨਹੀਂ ਸੀ ਮਿਲ ਰਿਹਾ, ਤਾਂ ਮੇਰੇ ਸਹੁਰਾ ਪਰਿਵਾਰ ਨੇ ਵੀ ਮੇਰੇ ਨਾਲ ਥੋੜ੍ਹਾ ਜਿਹਾ ਆਪਦਾ ਰਹਿਣੀ ਬਹਿਣੀ ਦਾ ਮਾਹੌਲ ਥੋੜ੍ਹਾ ਰੁੱਖਾ ਕਰ ਦਿੱਤਾ। ਉਹਨਾਂ ਦੇ ਵੀ ਵਿਵਹਾਰ ਵਿੱਚ ਫਰਕ ਪੈ ਗਿਆ ਤੇ ਮੈਨੂੰ ਬੜੀ ਹੀ ਟੈਨਸ਼ਨ ਰਹਿਣ ਲੱਗ ਪਈ ਇਸ ਚੀਜ਼ ਦੀ, ਕਿਉਂਕਿ ਉਹ ਕਹਿੰਦੇ ਕਿ ਮੈਂ ਤਾਂ ਪਹਿਲਾਂ ਹੀ ਦੁਖੀ ਸਾਂ, ਕਿਉਂਕਿ ਮੈਂ ਪਹਿਲਾਂ ਹੀ ਬੇ-ਔਲਾਦ ਸਾਂ ਤੇ ਜਿਹੜੀ ਵੀ ਕੋਈ ਵੀ ਔਰਤ ਜਿਸ ਦੀ ਕੁੱਖੋਂ ਕਿਸੇ ਵੀ ਔਲਾਦ ਨੇ ਜਨਮ ਨਾ ਲਿਆ ਹੋਵੇ, ਆਪਾਂ ਨੂੰ ਪਤਾ ਹੈ ਕਿ ਇਸ ਜੱਗ ਵਿੱਚ ਉਸ ਨੂੰ ਕੁਛ ਜ਼ਿਆਦਾ ਵਧੀਆ ਦਰਜਾ ਨਹੀਂ ਦਿੱਤਾ ਜਾਂਦਾ। ਤੇ ਉਹ ਕਹਿੰਦੇ ਕਿ ਮੇਰੇ ਸੱਸ ਸਹੁਰਾ ਵੀ ਸੱਚੇ ਸੀ, ਉਹਨਾਂ ਦਾ ਵੀ ਇੱਕ ਪੁੱਤਰ ਸੀ, ਉਹਨਾਂ ਦਾ ਵੀ ਜੀਅ ਕਰਦਾ ਸੀ ਕਿ ਅਸੀਂ ਆਪਦੇ ਪੋਤਰੇ ਪੋਤਰੀਆਂ ਖਿਡਾਈਏ, ਕਿਉਂਕਿ ਬਾਕੀ ਸਾਰਿਆਂ ਦੇ ਬੱਚੇ ਵੱਡੇ ਹੋ ਚੁੱਕੇ ਸਨ ਤੇ ਸਾਡੇ ਘਰੇ ਅਜੇ ਕਿਸੇ ਵੀ ਧੀ ਪੁੱਤ ਨੇ ਜਨਮ ਨਹੀਂ ਸੀ ਲਿਆ, ਸਾਡੇ ਘਰ ਦਾ ਬੂਟਾ ਨਹੀਂ ਸੀ ਲੱਗਿਆ। ਕਹਿੰਦੇ ਹੌਲੀ ਹੌਲੀ ਮੈਂ ਇੰਨੀ ਕੁ ਡਿਪਰੈਸ਼ਨ ਵਿੱਚ ਚਲੀ ਗਈ ਕਿ ਮੈਂ ਜ਼ਿਆਦਾ ਟਾਈਮ ਆਪਦੇ ਪੇਕਿਆਂ ਤੇ ਰਹਿਣਾ ਤੇ ਥੋੜ੍ਹਾ ਟਾਈਮ ਮੈਂ ਆਪਦੇ ਸਹੁਰੇ ਘਰੇ ਰਹਿਣਾ।
ਤੇ ਮੇਰੇ ਪਤੀ ਸਨ, ਉਹ ਵੀ ਵਿਚਾਰੇ ਉਲਝ ਕੇ ਰਹਿ ਗਏ ਸਨ। ਨਾ ਤਾਂ ਉਹ ਮਾਂ ਪਿਓ ਨੂੰ ਹੀ ਛੱਡ ਸਕਦੇ ਸਨ ਤੇ ਨਾ ਹੀ ਉਹ ਮੈਨੂੰ ਛੱਡ ਸਕਦੇ ਸਨ। ਉਹ ਤਾਂ ਵਿਚਾਰੇ ਦੋ ਪਾਸਿਓਂ ਹੀ ਫਸ ਚੁੱਕੇ ਸਨ ਵੀ ਨਾ ਉਹਨਾਂ ਨੂੰ ਕੁਛ ਕਹਿ ਸਕਦੇ ਸੀ, ਨਾ ਉਹ ਮੈਨੂੰ ਕੁਛ ਕਹਿ ਸਕਦੇ ਸੀ। ਜੇਕਰ ਉਹ ਮੈਨੂੰ ਕੁਛ ਕਹਿੰਦੇ ਸੀ ਤੇ ਮੈਨੂੰ ਤਾਂ ਪਹਿਲਾਂ ਹੀ ਟੈਨਸ਼ਨ ਰਹਿੰਦੀ ਸੀ, ਤਾਂ ਮੈਨੂੰ ਉਹ ਡਰਦੇ ਕੁਛ ਨਹੀਂ ਸੀ ਕਹਿੰਦੇ ਵੀ ਇਹ ਜ਼ਿਆਦਾ ਆਪਦੇ ਦਿਮਾਗ ਤੇ ਲੋਡ ਲਵੇਗੀ। ਤੇ ਮਾਂ ਪਿਓ ਨੂੰ ਤਾਂ ਨਹੀਂ ਸੀ ਕਹਿੰਦੇ ਕਿ ਉਹ ਵੀ ਸੱਚੇ ਨੇ ਕਿ ਉਹ ਸਾਡੇ ਤੋਂ ਉਮੀਦ ਕਰਦੇ ਨੇ, ਪਰ ਸਾਡੇ ਵੀ ਹੱਥ ਵੱਸ ਤਾਂ ਕੁਛ ਨਹੀਂ ਸੀ। ਸਾਧ ਸੰਗਤ ਜੀ, ਫਿਰ ਉਹ ਕਹਿੰਦੇ ਕਿ ਮੈਂ ਨਾ ਇੱਕ ਦਿਨ YouTube ਤੇ ਆਪਣੇ ਸ਼ਹੀਦੀ ਦੇਗ ਦੇ ਨਾਲ ਅਰਦਾਸਾਂ ਹੋਈਆਂ ਜਿਹੜੀਆਂ ਪੂਰੀਆਂ, ਉਸ ਸੰਗਤ ਦੀ ਵੀਡੀਓ ਵੇਖੀ ਤੇ ਉਹਨਾਂ ਨੇ ਆਪਦੀ ਹੱਡ ਬੀਤੀ ਸੁਣਾਈ। ਕਹਿੰਦੇ ਕਿ ਮੈਂ ਆਪਦੇ ਪੇਕੇ ਘਰੇ ਸੀ ਤੇ ਮੈਂ ਆਪਦੇ ਮਾਤਾ ਪਿਤਾ ਨਾਲ ਇਹ ਗੱਲ ਕੀਤੀ ਕਿ ਜੇਕਰ ਆਪਾਂ ਉੱਥੇ ਜਾ ਕੇ, ਟਾਹਲਾ ਸਾਹਿਬ ਜਾ ਕੇ ਆਪਾਂ ਆਪਣੀ ਅਰਦਾਸ ਬੇਨਤੀ ਸਾਡੀ ਕਰਵਾ ਦਈਏ, ਹੋ ਸਕਦਾ ਹੈ ਕਿ ਗੁਰੂ ਸਾਡੀ ਸੁਣ ਲਵੇ। ਉਹ ਕਹਿੰਦੇ ਕਿ ਮੇਰੇ ਮਾਤਾ ਪਿਤਾ ਕਹਿੰਦੇ ਕਿ ਕੋਈ ਗੱਲ ਨਹੀਂ ਬੇਟਾ, ਆਪਾਂ ਚਲੇ ਜਾਵਾਂਗੇ। ਕਹਿੰਦੇ ਅਸੀਂ ਉੱਥੇ ਗਏ, ਹਰਿਮੰਦਰ ਸਾਹਿਬ ਮੱਥਾ ਟੇਕ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਮੱਥਾ ਟੇਕਿਆ, ਇੱਥੇ ਵੀ ਅਰਦਾਸ ਬੇਨਤੀ ਲਾਈ। ਫਿਰ ਅਸੀਂ ਟਾਹਲਾ ਸਾਹਿਬ ਜਾ ਕੇ ਉੱਥੇ ਦੇਗ ਦੀ ਰਸਦ ਦਿੱਤੀ ਤੇ ਆਪਣੀ ਅਰਦਾਸ ਬੇਨਤੀ ਲਾਈ। ਕਹਿੰਦੇ ਮੈਂ ਉੱਥੇ ਸੁੱਖ ਕੇ ਆਈ ਕਿ ਮੈਂ ਪੰਜ ਅਰਦਾਸਾਂ ਕਰਾਵਾਂਗੀ। ਕਹਿੰਦੇ ਮੈਂ ਹਫ਼ਤੇ ਹਫ਼ਤੇ ਬਾਅਦ ਉੱਥੇ ਗੁਰੂ ਘਰ ਜਾ ਕੇ, ਟਾਹਲਾ ਸਾਹਿਬ ਜਾ ਕੇ, ਸ਼ਹੀਦਾਂ ਸਿੰਘਾਂ ਦੇ ਦਰ ਤੇ ਜਾ ਕੇ ਆਪਣੀ ਸ਼ਹੀਦੀ ਦੇਗ ਦੇ ਰਗੜੇ ਦੀ ਅਰਦਾਸ ਕਰਾ ਕੇ ਆਉਂਦੀ ਰਹੀ। ਉਹ ਭੈਣ ਜੀ ਕਹਿੰਦੇ ਕਿ ਜਦੋਂ ਮੇਰੀਆਂ ਤਿੰਨ ਕੁ ਅਰਦਾਸਾਂ ਹੋ ਗਈਆਂ ਤੇ ਮੇਰੇ ਸੱਸ ਸਹੁਰੇ ਦੇ ਵਿਵਹਾਰ ਵਿੱਚ ਥੋੜ੍ਹਾ ਫਰਕ ਪੈ ਗਿਆ, ਜਿਵੇਂ ਉਹਨਾਂ ਨੇ ਮੇਰੀ ਥੋੜ੍ਹੀ ਜਿਹੀ ਕਦਰ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਪਹਿਲਾਂ ਦੀ ਤਰ੍ਹਾਂ ਮੈਨੂੰ ਉਹ ਰੱਖਦੇ ਸੀ। ਕਹਿੰਦੇ ਕਿ ਉਸ ਤੋਂ ਬਾਅਦ ਵਿੱਚ ਜਦੋਂ ਫਿਰ ਮੇਰੀਆਂ ਦੋ ਅਰਦਾਸਾਂ ਰਹਿ ਗਈਆਂ ਸੀ, ਉਹ ਵੀ ਮੈਂ ਆਪਣੇ ਪਤੀ ਨੂੰ ਵੀ ਨਾਲ ਲੈ ਕੇ ਗਈ ਤੇ ਅਸੀਂ ਉਹ ਵੀ ਦੋ ਅਰਦਾਸਾਂ ਬੇਨਤੀਆਂ ਪੂਰੀਆਂ ਕਰਵਾਈਆਂ ਤੇ ਅਸੀਂ ਹੋਰ ਵੀ ਅਰਦਾਸਾਂ ਕਰਾ ਕੇ ਆਏ ਵੀ ਮਹਾਰਾਜ ਸਾਡੀ ਝੋਲੀ ਭਰ, ਅਸੀਂ ਵੀ ਆਪਦੇ ਘਰੇ ਸੁਖੀ ਵਸੀਏ, ਸਾਨੂੰ ਵੀ ਔਲਾਦ ਦੀ ਖੁਸ਼ੀ ਦੇ, ਅਸੀਂ ਤੇਰੇ ਦਰ ਤੇ ਮੱਥਾ ਟਿਕਾ ਕੇ ਲਿਜਾਵਾਂਗੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਅਸੀਂ ਘਰੇ ਆਏ ਨਾ, ਉਸ ਤੋਂ 2 ਹਫ਼ਤਿਆਂ ਬਾਅਦ ਮੇਰੀ ਪ੍ਰੈਗਨੈਂਸੀ ਦੀ ਰਿਪੋਰਟ ਸੀ ਜਿਹੜੀ, ਉਹ ਪੋਜ਼ਿਟਿਵ ਆ ਗਈ ਤੇ ਸਾਡੇ ਘਰ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਫਿਰ ਉਹ ਭੈਣ ਜੀ ਕਹਿੰਦੇ ਕਿ ਜਿਹੜੀ ਮੇਰੀ ਸੱਸ ਮੇਰੇ ਨਾਲ ਥੋੜ੍ਹਾ ਰੁੱਖਾ ਵਿਵਹਾਰ ਕਰਦੀ ਸੀ, ਉਸ ਨੇ ਮੈਨੂੰ ਪੂਰੇ 9 ਮਹੀਨੇ ਮੰਜੇ ਤੋਂ ਨਾ ਉੱਠਣ ਦਿੱਤਾ ਵੀ ਮਸਾਂ ਸਾਨੂੰ ਇਹ ਦਿਨ ਮਿਲਿਆ ਏ ਉਸ ਮਹਾਰਾਜ ਦੀ ਕਿਰਪਾ ਨਾਲ, ਤੇ ਕਿਤੇ ਅਸੀਂ ਗਵਾ ਨਾ ਲਈਏ। ਕਹਿੰਦੇ ਫਿਰ ਮੈਨੂੰ ਜਦੋਂ ਮੇਰੇ ਘਰੇ ਪੁੱਤਰ ਨੇ ਜਨਮ ਲਿਆ ਤੇ ਸਾਡੇ ਘਰੇ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਦੇ ਸ਼ੁਕਰਾਨੇ ਕੀਤੇ ਗਏ।
ਤੇ ਉਹਨਾਂ ਦੀਆਂ ਫੋਟੋ ਅੱਗੇ ਲਿਜਾ ਕੇ ਅਸੀਂ ਆਪਦੇ ਪੁੱਤਰ ਨੂੰ ਸਭ ਤੋਂ ਪਹਿਲਾਂ ਮੱਥਾ ਟਿਕਾਇਆ ਕਿ ਕਿਉਂਕਿ ਇਹ ਤੁਹਾਡੀ ਦਿੱਤੀ ਹੋਈ ਦਾਤ ਏ, ਜੇਕਰ ਤੁਸੀਂ ਨਾ ਬਖਸ਼ਦੇ ਤੇ ਅਸੀਂ ਤਾਂ ਡਾਕਟਰਾਂ ਨੇ ਸਾਨੂੰ ਜਵਾਬ ਦਿੱਤਾ ਸੀ, ਅਸੀਂ ਤਾਂ ਥੱਕ ਹਾਰ ਕੇ ਬੈਠ ਚੁੱਕੇ ਸੀ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਫਿਰ ਸਵਾ ਮਹੀਨੇ ਬਾਅਦ ਅਸੀਂ ਆਪਦੇ ਪੁੱਤਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਟਾਹਲਾ ਸਾਹਿਬ ਦਰਬਾਰ ਸਾਹਿਬ ਜਾ ਕੇ ਮੱਥਾ ਟਿਕਾਇਆ ਤੇ ਆਪਣੀਆਂ ਸੁੱਖਣਾਂ ਲਾਹੀਆਂ। ਤੇ ਜਦੋਂ ਉਹ ਸਾਨੂੰ ਮਿਲੇ ਸਨ ਸਾਧ ਸੰਗਤ ਜੀ, ਉਦੋਂ ਉਹਨਾਂ ਦਾ ਬੇਟਾ 7 ਸਾਲ ਦਾ ਹੋ ਚੁੱਕਾ ਸੀ। ਉਹ ਕਹਿੰਦੇ ਕਿ ਹੁਣ ਮੇਰਾ ਪੁੱਤਰ 7 ਸਾਲ ਦਾ ਹੋ ਗਿਆ ਏ, ਪਰ ਫਿਰ ਵੀ ਮੈਂ ਸਾਲ ਦੇ ਵਿੱਚ ਦੋ ਚਾਰ ਵਾਰ ਇਸ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟਿਕਾ ਕੇ ਲਿਜਾਨੀ ਆਂ, ਕਿਉਂਕਿ ਮੈਨੂੰ ਇਹ ਪੁੱਤਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਦਿੱਤਾ ਏ ਤੇ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਇਹਨੂੰ ਜ਼ਰੂਰ ਲਿਆਉਣੀ ਆ ਤਾਂ ਜੋ ਇਹਨੂੰ ਚੰਗੀ ਸੁਮੱਤ ਆ ਸਕੇ। ਅਸੀਂ ਸਾਰਾ ਪਰਿਵਾਰ ਉਦੋਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਆ। ਸਾਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ, ਸਾਡੇ ਘਰ ਚੋਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਚੁੱਕੀਆਂ ਨੇ। ਸਾਨੂੰ ਬਹੁਤ ਖੁਸ਼ ਹਾਂ ਅਸੀਂ ਘਰ ਵਿੱਚ, ਸਾਡੇ ਤੇ ਕਿਰਪਾ ਏ ਪਰਮਾਤਮਾ ਦੀ। ਸਾਧ ਸੰਗਤ ਜੀ, ਬਾਬਾ ਜੀ ਇਸ ਤਰ੍ਹਾਂ ਝੋਲੀਆਂ ਭਰਦੇ ਨੇ ਜੇ ਕਿ ਉਹ ਕਹਿੰਦੇ ਅਸੀਂ ਉਮੀਦ ਵੀ ਹਾਰ ਚੁੱਕੇ ਸੀਗੇ, ਸਾਨੂੰ ਕੋਈ ਨਹੀਂ ਸੀ ਉਮੀਦ ਹੈਗੀ ਕਿ ਸਾਡੇ ਘਰੇ ਸਾਡੀ ਕੋਈ ਔਲਾਦ ਵੀ ਹੋਵੇਗੀ, ਅਸੀਂ ਉਹਨੂੰ ਖਿਡਾਵਾਂਗੇ, ਵੱਡਾ ਹੋਵੇਗਾ, ਤੇ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਨੂੰ ਉਹ ਵੀ ਖੁਸ਼ੀ ਹਾਸਲ ਕਰ ਦਿੱਤੀ। ਸੋ ਸਾਧ ਸੰਗਤ ਜੀ, ਬਾਬਾ ਜੀ ਤੋਂ ਮੰਗਿਆ ਕਰੋ, ਉਹ ਸਭ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ, ਸਭ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰਦੇ ਨੇ, ਆਪਣੀਆਂ ਵੀ ਜ਼ਰੂਰ ਭਰਨਗੇ, ਬਸ ਉਹਦਾ ਲੜ ਛੱਡਿਓ ਨਾ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।